ਪਰ ਅੱਜ ਤੱਕ ਇੰਨੀ ਸਪੀਡ ਨਹੀਂ ਕਿ ਕੋਈ ਇਟਲੀ ਵਿੱਚ ਸੁੱਚ ਨੱਪਿਆ ਜਾਵੇ ਤੇ ਬਿਜਲੀ ਅਮਰੀਕਾ ਵਿੱਚ ਜਾ ਕੇ ਚੱਲ ਜਾਵੇ। ਅੱਜ ਤੱਕ ਇੰਨੀ ਤਰੱਕੀ ਨਹੀਂ ਹੋਈ। ਪਰ ਸਾਹਿਬ ਕਹਿੰਦੇ, ਸਿੱਖਾ, ਬਿਜਲੀ ਨਾਲੋਂ ਵੀ ਵੱਧ ਸਪੀਡ ਹੈ ਤੇਰੇ ਮਨ ਦੀ। ਤੂੰ ਬੈਠਾ ਹੈ ਇੰਡੀਆ ਦੇ ਧਰਤੀ ਤੇ, ਮਨ ਫੁਰਨਾ ਬਣਾਉਂਦਾ ਤੇ ਅਮਰੀਕਾ ਵਿੱਚ ਪਹੁੰਚ ਜਾਂਦਾ ਹੈ। ਜਿਹਨੂੰ ਸਾਹਿਬ ਕਹਿੰਦੇ, ਭਰਮੇ ਭੂਲਾ ਦੈਤ ਸਤਾਵੇ ਨਿਮਖ ਮਾਹੇ ਚਾਰ ਕੁੰਡ ਫਿਰਾਵੇ। ਚਾਰ ਕੁੰਡਾਂ ਵਿੱਚ ਇੱਕ ਨਿਮਖ ਮਾਤਰ ਵਿੱਚ ਕਿੱਥੇ ਮਨ ਪਹੁੰਚ ਜਾਂਦਾ ਹੈ? ਤੇ ਜਿਹਦੀ ਸਪੀਡ ਬਿਜਲੀ ਨਾਲੋਂ ਵੀ ਵੱਧ ਹੈ, ਫਿਰ ਕੌਣ ਹੈ ਜਿਹੜਾ ਇਸ ਮਨ ਨੂੰ ਕਾਬੂ ਕਰ ਸਕੇ? ਕਿਹੜੀ ਤਾਕਤ, ਕਿਹੜੀ ਸ਼ਕਤੀ ਹੈ? ਉਹ ਹੈ ਗੁਰੂ ਕਾ ਸ਼ਬਦ। ਗੁਰੂ ਦਾ ਸ਼ਬਦ ਕਿਤੇ ਸੁਰਤ ਵਿੱਚ ਪਰੋਇਆ ਜਾਵੇ। ਇੱਕ ਛੋਟੀ ਜਿਹੀ ਗੱਲ ਸਾਂਝੀ ਕਰਕੇ ਦਾਸ ਸ਼ਬਦ ਸ਼ੁਰੂ ਕਰਨ ਲੱਗਾ ਹੈ। ਗੁਰੂ ਨਾਨਕ ਪਾਤਸ਼ਾਹ ਮਟਨ ਸਾਹਿਬ ਗਏ, ਜਿੱਥੇ ਅੱਜ ਅਸਥਾਨ ਹੈ ਮਟਨ ਸਾਹਿਬ ਕਸ਼ਮੀਰ ਦੇ ਵਿੱਚ। ਬ੍ਰਹਮਦਾਸ, ਇਹਨੂੰ ਵਿੱਦਿਆ ਦਾ ਬਹੁਤ ਹੰਕਾਰ ਸੀ। ਸਤਿਗੁਰ ਨੇ ਇਹਦਾ ਹੰਕਾਰ ਤੋੜਿਆ, ਸਤਿਗੁਰ ਦੇ ਚਰਨਾਂ ਨਾਲ ਜੁੜ ਗਿਆ। ਗੁਰੂ ਨਾਨਕ ਪਾਤਸ਼ਾਹ ਇੱਥੋਂ ਤੁਰਨ ਲੱਗੇ ਮਟਨ ਸਾਹਿਬ ਤੋਂ, ਇਹਨੇ ਗਲ ਵਿੱਚ ਪੱਲੂ ਪਾਇਆ, ਕਹਿੰਦਾ, ਸਤਿਗੁਰੂ ਮੈਨੂੰ ਆਪਣੇ ਨਾਲ ਲੈ ਕੇ ਚੱਲੋ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬ੍ਰਹਮਦਾਸ, ਇਹ ਨਹੀਂ ਹੋ ਸਕਦਾ ਕਿ ਤੂੰ ਸਾਡੇ ਨਾਲ ਜਾਵੇਂ। ਬ੍ਰਹਮਦਾਸ, ਤੂੰ ਇੱਥੇ ਰਹਿ, ਇੱਥੇ ਰਹਿ ਕੇ ਸ਼ਬਦ ਦਾ ਪ੍ਰਚਾਰ ਕਰ, ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰ। ਕਹਿੰਦਾ, ਸਤਿਗੁਰੂ ਤੇਰੇ ਤੋਂ ਬਿਨਾਂ ਜੀਣਾ ਔਖਾ ਹੈ। ਸੱਚ ਹੈ, ਜਦੋਂ ਕਿਤੇ ਗੁਰੂ ਨਾਲ ਪਿਆਰ ਬਣ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬ੍ਰਹਮਦਾਸ, ਸਰੀਰ ਨਾਲ ਜੁੜੇਗਾ ਤੇ ਇੱਕ ਦਿਨ ਵਿਛੋੜਾ ਪਵੇਗਾ, ਅੱਜ ਨਹੀਂ ਤੇ ਕੱਲ ਸਰੀਰਾਂ ਦਾ ਵਿਛੋੜਾ ਪੈਂਦਾ ਹੈ। ਜੇ ਕਿਤੇ ਤੂੰ ਸ਼ਬਦ ਨੂੰ ਸੁਰਤ ਵਿੱਚ ਪਰੋ ਲਵੇਂ, ਸ਼ਬਦ ਨੂੰ ਸੁਰਤ ਨਾਲੋਂ ਵੱਖ ਨਾ ਹੋਣ ਦਵੇਂ, ਤੇਰਾ ਤੇ ਸਾਡਾ ਕਦੀ ਵੀ ਵਿਛੋੜਾ ਨਹੀਂ ਪਏਗਾ। ਇਹਨੇ ਸਵਾਲ ਕਰ ਦਿੱਤਾ, ਕਹਿੰਦਾ, ਸਤਿਗੁਰੂ ਸ਼ਬਦ ਜੇ ਸੁਰਤ ਨਾਲੋਂ ਵੱਖ ਹੋਣ ਲੱਗੇ ਫੇਰ ਮੈਂ ਕੀ ਕਰਾਂ? ਕਿਉਂਕਿ ਸਿਆਣਾ ਸੀ ਨਾ, ਮੈਂ ਸਵਾਲ ਕਰ ਦਿੱਤਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬ੍ਰਹਮਦਾਸ, ਜੇ ਸ਼ਬਦ ਸੁਰਤ ਨਾਲੋਂ ਵੱਖ ਹੋਣ ਲੱਗੇ ਫਿਰ ਮਹਾ ਮੰਤਰ ਦਾ ਸਹਾਰਾ ਲੈ। ਇਹਨੇ ਫਿਰ ਸਵਾਲ ਕਰ ਦਿੱਤਾ, ਕਹਿੰਦਾ ਮਹਾਮੰਤਰ।
ਬੇਅੰਤ ਮੀਤਾ, ਬੇਅੰਤ ਮੀਤਾ, ਬੇਅੰਤ ਮੀਤਾ, ਤਤ ਰੀਤਾ, ਨਾਨਕ ਤਤ ਰੀਤਾ, ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ, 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 ਸੁਣੋ ਮੇਰੇ ਮੀਤਾ। ਤੂੰ ਭਗਤਾਂ ਦੇ ਵਸ, ਭਗਤਾਂ ਤਾਂ ਤੇਰਾ, ਭਗਤਾਂ ਤਾਂ ਤੇਰਾ, ਭਗਤਾਂ ਤਾਂ ਤੇਰਾ। ਸਭ ਕੋ ਤੇਰੇ ਵਸ, ਅਗਮ ਅਗੋਚਰਾ, ਸਭ ਕੋ ਤੇਰੇ
ਵਸ, ਅਗਮ ਅਗੋਚਰਾ।
ਤੂੰ ਭਗਤਾਂ ਕੇ ਵਸ, ਭਗਤਾਂ ਤਾਂ ਤੇਰਾ, ਤੂੰ ਭਗਤਾਂ ਕੇ ਵਸ, ਭਗਤਾਂ ਤਾਂ ਤੇਰਾ, ਤੂੰ ਭਗਤਾਂ ਕੇ ਵਸ, ਭਗਤਾਂ ਤਾਂ ਤੇਰਾ। ਸਮੁੱਚੀ ਕਾਇਨਾਤ
ਪਕੌੜੇ ਵਾਹਿਗੁਰੂ।
ਸਭ ਕੋ ਤੇਰੇ ਵਸ, ਪਰਮਾਤਮਾ ਆਪ ਤੇਰੇ ਵਸ ਦੇ ਵਿੱਚ ਹੈ।
ਆਇਆ ਆਇਆ ਆਣ ਕੇ ਬੇਨਤੀ ਕਰਨ ਲੱਗਾ, ਸਤਿਗੁਰੂ ਮੇਰੀ ਲੜਕੀ ਦਾ ਵਿਆਹ ਹੈ, ਕਿਰਪਾ ਕਰੋ, ਮੇਰੀ ਮਦਦ ਕਰੋ, ਮਾਇਆ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇੰਨੀ ਲੋੜ ਨਹੀਂ। ਸਾਡਾ ਇੱਕ ਸਿੱਖ ਰਹਿੰਦਾ ਹੈ ਦਿੱਲੀ ਦੇ ਵਿੱਚ, ਜਿਹਦਾ ਨਾਮ ਹੈ ਗੰਗਾ ਦਾਸ, ਉਹਨੂੰ ਸ਼ਾਹ ਜੀ ਕਹਿ ਕੇ ਜਾਣਦੇ ਨੇ। ਉਹਦੇ ਕੋਲ ਜਾ, ਜਾ ਕੇ ਕਹੀਂ ਕਿ ਮੈਨੂੰ ਗੁਰੂ ਅਮਰਦਾਸ ਮਹਾਰਾਜ। ਤੇ ਸਿੱਖ ਵਾਪਸ ਦਿੱਲੀ ਚਲ ਗਿਆ। ਇੰਨੇ ਨੂੰ ਇਹ ਜਿਹੜਾ ਦਿੱਲੀ ਵਾਲਾ ਜਥਾ ਇਹ ਵੀ ਗੁਰੂ ਅਮਰਦਾਸ ਮਹਾਰਾਜ ਕੋਲ ਪਹੁੰਚ ਗਿਆ। ਇਹਨੇ ਜਾ ਕੇ ਜਦੋਂ ਉਹਨੂੰ ਸੇਠ ਗੰਗਾ ਦਾਸ ਸ਼ਾਹ ਨੂੰ ਇਹ ਗੱਲ ਆਖੀ ਕਿ ਮੈਨੂੰ ਗੁਰੂ ਅਮਰਦਾਸ ਮਹਾਰਾਜ ਨੇ ਭੇਜਿਆ ਹੈ, ਮੈਨੂੰ ਮਾਇਆ ਦੀ ਲੋੜ ਹੈ, ਤੇ ਇਹ ਕਹਿੰਦਾ ਮੈਂ ਤਾਂ ਦਸਵੰਧ ਦੀ ਮਾਇਆ ਗੁਰੂ ਅਮਰਦਾਸ ਮਹਾਰਾਜ ਨੂੰ ਭੇਜ ਦਿੱਤੀ, ਹੁਣ ਤੂੰ ਵਾਪਸ ਜਾ ਗੁਰੂ ਅਮਰਦਾਸ ਮਹਾਰਾਜ ਕੋਲ। ਵਿਚਾਰਾ ਦਿੱਲੀੋਂ ਆਇਆ, ਫੇਰ ਵਾਪਸ ਗਿਆ, ਫੇਰ ਦਿੱਲੀੋਂ ਦੁਬਾਰਾ ਗੋਇੰਦਵਾਲ ਸਾਹਿਬ ਆਇਆ। ਜਦੋਂ ਆ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਜਿਸ ਸੇਠ ਕੋਲ ਤੁਸੀਂ ਭੇਜਿਆ, ਪਰ ਸਤਿਗੁਰੂ ਕਹਿੰਦੇ ਜੇ ਆਪਣੇ ਕੋਲੋਂ ਦੇ ਦਿੰਦਾ ਤੇ ਕਿਹੜਾ ਉਹਨੂੰ ਘਾਟਾ ਪੈ ਜਾਣਾ ਸੀ। ਤੇ ਉੱਥੇ ਦਿੱਲੀ ਦੀ ਸੰਗਤ ਉਹ ਜਥੇਦਾਰ ਵੀ ਬੈਠਾ ਜਿਹਨੇ ਦਸਵੰਧ ਦਿੱਤਾ ਲਿਆ ਕੇ, ਕਹਿੰਦੇ ਫੇਰ ਕਿਹੜਾ ਇਹਨੂੰ ਘਾਟਾ ਪੈ ਜਾਣਾ ਸੀ। ਗੁਰੂ ਨਾਨਕ ਦੀਆਂ ਬਰਕਤਾਂ ਦੇ ਕੇ ਤੋਰਿਆ, ਸਭ ਕੁਝ ਗੁਰੂ ਦਾ ਦਿੱਤਾ ਹੈ। ਹੁਣ ਕੀ ਹੋਇਆ, ਉਹ ਸਿੱਖ ਨੂੰ ਸਤਿਗੁਰ ਨੇ ਕੋਲੋਂ ਮਾਇਆ ਦੇ ਦਿੱਤੀ, ਸਿੱਖ ਤਾਂ ਚਲਾ ਗਿਆ। ਹੁਣ ਜਦੋਂ ਇਹਦਾ ਕਾਰੋਬਾਰ ਘਟਣ ਲੱਗਾ, ਕਿਉਂਕਿ ਗੁਰੂ ਫਿਰ ਚੇਤਾ ਕਰਾਉਂਦਾ ਹੈ, ਸੱਤ ਜਾਣਿਓ ਗੁਰੂ ਕਦੀ ਸਰਾਪ ਨਹੀਂ ਦਿੰਦਾ। ਜਦੋਂ ਸਿੱਖ ਭੁੱਲ ਜਾਂਦਾ ਹੈ, ਥਿੜਕਣ ਲੱਗਦਾ ਹੈ, ਗੁਰੂ ਫੇਰ ਉਹਦੀ ਬਾਂਹ ਫੜ ਕੇ ਉਹਨੂੰ ਚੇਤਾ ਕਰਾਉਂਦਾ ਹੈ। ਇਹ ਫਿਰ ਇੱਕ ਦਿਨ ਉਸ ਜਥੇਦਾਰ ਨਾਲ ਗੱਲ ਕਰਦਾ ਹੈ, ਕਹਿੰਦਾ ਜਦੋਂ ਤੁਸੀਂ ਦਸਵੰਧ ਦਿੱਤਾ ਸੀ ਸਤਿਗੁਰੂ ਖੁਸ਼ ਹੋਏ ਸਨ? ਉਹ ਜਥੇਦਾਰ ਕਹਿੰਦਾ ਹੈ, ਗੰਗਾ ਦਾਸ ਸਤਿਗੁਰੂ ਖੁਸ਼ ਤਾਂ ਹੋਏ, ਪਰ ਤੂੰ ਉਸ ਸਿੱਖ ਨੂੰ ਮੋੜ ਕੇ ਚੰਗਾ ਨਹੀਂ ਕੀਤਾ। ਸਤਿਗੁਰੂ ਨੇ ਇਹ ਗੱਲ ਕਹੀ ਸੀ, ਭਲਾ ਜੇ ਕੋਲੋਂ ਦੇ ਦਿੰਦਾ ਤੇ ਕਿਹੜਾ ਘਾਟਾ ਪੈ ਜਾਂਦਾ ਪੈ ਜਾਣਾ ਸੀ। ਮਨ ਵਿੱਚ ਸੋਚਦਾ ਹੋ ਸਕਦਾ ਕਾਰੋਬਾਰ ਵਿੱਚ ਘਾਟਾ ਤਾਂ ਹੀ ਪੈ ਰਿਹਾ ਹੈ। ਵਾਪਸ ਆਇਆ, ਗੋਇੰਦਵਾਲ ਸਾਹਿਬ ਆਣ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਤੇ ਸਿਰ ਰੱਖ ਦਿੱਤਾ, ਕਹਿੰਦਾ ਸਤਿਗੁਰੂ ਮੈਨੂੰ ਬਖਸ਼ ਲਓ, ਮੇਰੇ ਕੋਲ ਗਲਤੀ ਹੋ ਗਈ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਸੇਵਾ ਕਰ, ਬਖਸ਼ਿਆ ਜਾਏਗਾ। ਸੇਵਾ ਵਿੱਚ ਜੁਟ ਗਿਆ, ਕਈ ਦਿਨ ਸੇਵਾ ਕੀਤੀ, ਦਿਨ ਰਾਤ ਬਾਣੀ ਪੜ੍ਹਦਾ ਹੈ, ਲੰਗਰ ਵਿੱਚ ਸੇਵਾ ਕਰਦਾ ਹੈ, ਇੱਕ ਦਿਨ ਬਰਤਨ ਮਾਂਜਦਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਦਿਆਲੂ ਹੋਏ, ਫਿਰ ਕੋਲ ਆ ਗਏ। ਕਹਿੰਦੇ ਗੰਗਾ ਦਾਸ ਤੂੰ ਬਹੁਤ ਭਾਵਨਾ ਨਾਲ ਸੇਵਾ ਕੀਤੀ, ਤੂੰ ਬਖਸ਼ਿਆ ਗਿਆ, ਮੰਗ ਕੀ ਮੰਗਣਾ ਚਾਹੁੰਦਾ ਹੈ?
ਕਹਿੰਦਾ ਸਤਿਗੁਰੂ ਅੱਗੇ ਤੇਰੇ ਕੋਲੋਂ ਮਾਇਆ ਮੰਗੀ, ਤੁਸੀਂ ਦੇ ਦਿੱਤੀ, ਤੁਹਾਡੇ ਚਰਨਾਂ ਨਾਲੋਂ ਟੁੱਟ ਗਿਆ, ਹੁਣ ਮਾਇਆ ਨਹੀਂ, ਹੁਣ ਕਿਰਪਾ ਕਰਕੇ ਗੁਰਸਿੱਖੀ ਦੀ ਦਾਤ ਝੋਲੀ ਵਿੱਚ ਪਾਓ, ਹੁਣ ਆਪਣਾ ਬਣਾ ਲਓ। ਧੰਨ ਗੁਰੂ ਅਮਰਦਾਸ ਮਹਾਰਾਜ ਸੀਨੇ ਨਾਲ ਲਾਇਆ, ਕਹਿੰਦੇ ਗੰਗਾ ਦਾਸ ਬਣਾਇਆ ਤਾਂ ਪਹਿਲਾਂ ਵੀ ਤੈਨੂੰ ਆਪਣਾ ਸੀ, ਤੂੰ ਸਾਡਾ ਏ, ਪਰ ਤੂੰ ਭੁੱਲ ਗਿਆ ਕਿਉਂਕਿ ਮਾਇਆ ਪ੍ਰਭਾਵ ਪਾ ਦਿੰਦੀ ਹੈ। ਕਹਿੰਦਾ ਸਤਿਗੁਰੂ ਹੁਣ ਮੈਂ ਵਾਪਸ ਨਹੀਂ ਜੇ ਜਾਣਾ, ਹੁਣ ਤੁਹਾਡੇ ਕੋਲ ਰਹਿਣਾ ਹੈ। ਕੁਝ ਦਿਨ ਬੀਤੇ, ਧੰਨ ਗੁਰੂ ਅਮਰਦਾਸ ਮਹਾਰਾਜ ਨੇ ਚੰਦਨ ਦੀ ਚੌਂਕੀ ਤੇ ਬਿਠਾ ਕੇ ਇਹਦੇ ਸਿਰ ਤੇ ਇੱਕ ਦਸਤਾਰ ਸਜਾਈ, ਇੱਕ ਕੋਲੋਂ ਸੋਟਾ ਦਿੱਤਾ, ਇੱਕ ਬਾਣੀ ਦੀ ਪੋਥੀ ਦਿੱਤੀ ਤੇ ਇੱਕ ਸਤਿਗੁਰੂ ਨੇ ਕੜਛਾ ਫੜਾਇਆ ਹੱਥ ਵਿੱਚ, ਕੜਛਾ। ਕਹਿੰਦਾ ਸਤਿਗੁਰੂ ਆ ਕੜਛੀ ਕਿਸ ਵਾਸਤੇ? ਕਹਿੰਦੇ ਜਾ ਤੈਨੂੰ ਹੁਣ ਪ੍ਰਚਾਰ ਦੀ ਮੰਜੀ ਸੌਂਪੀ। ਬਾਈ ਮੰਜੀਆਂ ਵਿੱਚੋਂ ਇੱਕ ਮੰਜੀ ਇਹਨੂੰ ਦਿੱਤੀ ਜੀ। ਅਸਲ ਵਿੱਚ ਜਿਹੜੀਆਂ ਬਾਈ ਮੰਜੀਆਂ ਗੁਰੂ ਨਾਨਕ ਦੇ ਸਿੱਖੀ ਦੇ ਪ੍ਰਚਾਰ ਦੇ ਬਾਈ ਕੇਂਦਰ ਗੁਰੂ ਅਮਰਦਾਸ ਮਹਾਰਾਜ ਨੇ ਬਣਾਏ, ਤੇ ਉਹ ਮੰਜੀ ਉਹਨੂੰ ਦਿੱਤੀ ਜਾਂਦੀ ਸੀ ਜਿਹੜਾ ਸਿੱਖ ਪੂਰਾ ਹੋ ਜਾਂਦਾ ਸੀ। ਪੂਰੇ ਦਾ ਭਾਵ ਕਿ ਗੁਰੂ ਵਿੱਚ ਅਭੇਦ ਹੋ ਗਿਆ, ਬਿਲਕੁਲ ਸਤਿਗੁਰੂ ਨੂੰ ਪ੍ਰਵਾਨ ਹੋਇਆ ਜਿਹੜਾ ਸਿੱਖ, ਜਿਹੜਾ ਗੁਰੂ ਵਿੱਚ ਇੱਕ ਮਿੱਕ ਹੋਇਆ। ਸਤਿਗੁਰੂ ਕਹਿੰਦੇ ਤੈਨੂੰ ਪਰਿਵਾਰ ਦੀ, ਤੈਨੂੰ ਜਾ ਪ੍ਰਚਾਰ ਵਾਸਤੇ ਮੰਜੀ ਦਿੱਤੀ, ਜਾ ਕੇ ਦੁਆਬੇ ਦੀ ਧਰਤੀ ਤੇ ਜਾ, ਆ ਕੜਛਾ ਇਸ ਕਰਕੇ ਦਿੱਤਾ, ਜਾ ਕੇ ਲੰਗਰ ਚਲਾ। ਇਹ ਤੁਰ ਪਏ, ਨਾਲ ਸਿੱਖ ਕੁਝ ਤੁਰੇ, ਪ੍ਰਚਾਰ ਕਰਦੇ ਕਰਦੇ ਸਿੱਖੀ ਦਾ ਪਹੁੰਚ ਕੇ ਗੜ੍ਹ ਸ਼ੰਕਰ। ਜਦੋਂ ਗੜ੍ਹ ਸ਼ੰਕਰ ਆਏ, ਇੱਥੇ ਇੱਕ ਕੰਨ ਪਾਟਾ ਮਹੇਸ਼ਾ ਜੋਗੀ ਬੈਠਾ ਹੈ, ਜਿਹਦੀ ਸਾਖੀ ਤੇ ਆਪਾਂ ਸੁਣਦੇ ਨਾ ਵੀ ਇਹਨੇ ਲਾਲਚ ਦਿੱਤਾ ਸੀ ਸੰਗਤਾਂ ਨੂੰ ਜੀ ਸਵਰਗ ਮਿਲੇਗਾ, ਫਿਰ ਉਹ ਜਿਹੜਾ ਭਾਈ ਤਿਲਕਾ ਨੇ ਇਹਦੀ ਪਰਵਾਹ ਨਹੀਂ ਸੀ ਕੀਤੀ, ਇਹ ਕੰਨ ਪਾਟਾ ਜੋਗੀ। ਜਦੋਂ ਇਹਨੇ ਦੇਖਿਆ ਕਿ ਇਹ ਤਾਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਦੀਆਂ ਬਰਕਤਾਂ ਲੈ ਕੇ ਆਇਆ ਹੈ, ਸਾਰੀ ਸੰਗਤ ਇਹਦੇ ਨਾਲ ਜੁੜ ਜਾਣੀ ਹੈ, ਤੇ ਇਹ ਆਣ ਕੇ ਈਰਖਾ ਕਰਨ ਲੱਗ ਪਿਆ ਤੇ ਇਹ ਕਹਿੰਦਾ ਤੁਸੀਂ ਇੱਥੋਂ ਚਲੇ ਜਾਓ। ਤੇ ਬਾਬਾ ਗੰਗਦਾਸ ਸਿੱਖਾਂ ਨੂੰ ਨਾਲ ਲਿਆ, ਇਹ ਫਿਰ ਇੱਥੋਂ ਤੁਰੇ ਤੇ ਆਹ ਜਿਹੜਾ ਪਿੰਡ ਹੈ ਜਿਹੜਾ ਤੁਸੀਂ ਅੱਜ ਮਨਾ ਸੰਗਤ ਹੈ, ਕਿਹਨੂੰ ਛਕਾਉਣਾ? ਕਹਿੰਦੇ ਫਿਰ ਬਾਬਾ ਗੰਗਦਾਸ ਜੀ ਨੇ ਉੱਥੇ ਇੱਕ ਨਿਸ਼ਾਨ ਸਾਹਿਬ, ਝੰਡਾ, ਜਿਹਨੂੰ ਅੱਜ ਅਸੀਂ ਨਿਸ਼ਾਨ ਸਾਹਿਬ ਕਹਿੰਦੇ, ਉਦੋਂ ਝੰਡਾ ਕਹਿੰਦੇ ਸਨ, ਝੰਡਾ ਗੱਡ ਕੇ ਇੱਕ ਗੱਲ ਕਹੀ, ਕਹਿੰਦੇ ਤੁਸੀਂ ਕਹਿੰਦੇ ਇੱਥੇ, ਕਹਿੰਦੇ ਇੱਥੇ ਜੋੜ ਮੇਲੇ ਲੱਗਿਆ ਕਰਨਗੇ, ਇੱਥੇ ਰਹਿੰਦੀ ਦੁਨੀਆ ਤੱਕ ਰੌਣਕਾਂ ਲੱਗਣਗੀਆਂ। ਬਾਬਾ ਗੰਗਦਾਸ ਜੀ ਨੇ ਉੱਥੇ ਫਿਰ ਅਸਥਾਨ ਬਣਾ ਦਿੱਤਾ, ਉੱਥੇ ਫਿਰ ਲੰਗਰ ਚੱਲਦਾ, ਦਿਨ ਰਾਤ ਸਿੱਖੀ ਦਾ ਪ੍ਰਚਾਰ ਕਰਦੇ ਨੇ। ਅਨੇਕਾਂ ਟੁੱਟੇ ਹੋਏ ਲੋਕਾਂ ਨੂੰ ਗੁਰੂ ਨਾਨਕ ਦੀ ਸਿੱਖੀ ਨਾਲ ਜੋੜਿਆ, ਅਨੇਕਾਂ ਨੂੰ ਰੱਬ ਨਾਲ ਜੋੜ ਦਿੱਤਾ, ਅਨੇਕਾਂ ਦੇ ਦੁੱਖ ਦੂਰ ਕੀਤੇ ਤੇ ਉਹ ਰਹਿੰਦੀ ਦੁਨੀਆ ਤੱਕ ਬਾਬਾ ਗੰਗਦਾਸ ਦੀਆਂ ਜੈ ਜੈਕਾਰਾਂ ਹੋਣੀਆਂ। ਸੱਚ ਜਾਣਿਓ, ਦੁਨੀਆ ਦੇ ਵਿੱਚ ਬੜੇ ਅਮੀਰ ਤੋਂ ਅਮੀਰ ਬੰਦੇ ਨੇ। ਅੱਜ ਅਮੀਰੀ ਆ, ਕੱਲ ਬੰਦਾ ਰੁਲ ਜਾਂਦਾ ਹੈ।
ਕਿਸੇ ਨੂੰ ਕੋਈ ਚੇਤਾ ਨਹੀਂ ਜੀ ਕਰਦਾ। ਜੇ ਜੈ ਜੈਕਾਰਾਂ ਹੁੰਦੀਆਂ ਨੇ, ਇਹ ਉਹਨਾਂ ਦੀਆਂ ਹੁੰਦੀਆਂ ਜਿਹੜੇ ਰੱਬ ਵਿੱਚ ਅਭੇਦ ਹੋ ਜਾਂਦੇ ਨੇ। ਤੇ ਪਤਾ ਕਿਹੜੇ ਹੁੰਦੇ ਨੇ? ਆਓ ਫਿਰ ਸਾਰੇ ਰਲ ਕੇ ਸ਼ਬਦ ਪੜ੍ਹੀਏ ਤੇ ਸਮਾਪਤੀ ਵਾਲੇ ਪਾਸੇ ਆਈਏ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸਾਰੇ ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ।